ਤੇਰਾ ਨਾ ਸ਼ੌਕ ਆਈ ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ ਉਥੋਂ ਉਹਨੇ ਗੱਡੀ ਪਛਟਾ ਲਈ ਇਹਨਾਂ ਕੱਲ ਫੇਰ ਉਟਾ ਲਿਆ ਕੇ ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾ ਲਿਆ ਕੱਲੇ ਨੂੰ ਦੇਖੋ ਕੱਲ ਇਹ ਨਹੀਂ ਕੱਲ ਉਹਨੂੰ ਮਾਰਿਆ ਬਸ ਕਾਰੀ ਸਾਨੂੰ ਪਤਾ ਲੱਗਾ ਤਾਈ ਉਸੇ ਵੇਲੇ ਆਏ ਉਹਨਾਂ ਕੰਮ ਹੋ ਗਏ ਨਹੀਂ ਹਾਂਜੀ ਹਾਂਜੀ ਪੁਲਿਸ ਪਹੁੰਚੀ ਫਿਰ ਬਾਦ ਚਾਹੀਏ ਪੁਲਿਸ ਕੀ ਮੰਗ ਕਰ ਤਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ ਕੱਲਾ ਕੱਲਾ ਆਏ ਕਮਾਣੇ ਵਾਲਾ ਸਾਡੇ ਸ਼ਿਰ ਤੇ ਉਹੀ ਉਹਦੇ ਸ਼ਿਰ ਤੇ ਖੜੇ ਰਿਹਾ ਕੀ ਕਰੇਗਾ ਘਾਰ ਕੋਲਾ ਨਹੀਂ ਮਾਸ਼ ਦੇਣਾ ਇਹਦੀ ਕਰੀ ਉੱਜੇ ਕੀ ਮੰਗਦਾ ਤੁਹਾਡੀ ਅਗਲੀ ਮੰਗ ਤੇ 15 ਬੰਦਾ ਦੇਣ ਮੰਗ ਕੋਈ ਵੀ ਨਹੀਂ ਇਨਸਾਫ ਚਾਹੀਦਾ ਤੁਹਾਨੂੰ ਪਤਾ ਹੀ ਹੈ ਕਰੋ ਸਾਡੇ ਹਵਾਲੇ ਕਰੋ ਮੈਂ ਫਸੀਦਾ ਹਾਂ ਕੋਈ ਨਹੀਂ ਲਾਲ ਮੇਰਾ ਤੇਰੀ ਚਿੰਤਾ ਕੀ ਗੱਲ ਬਾਤ ਇਹ ਗੱਲ ਗੱਲ ਬਾਤ ਬਕੱਲੇ ਅਸੀਂ ਦਿਖਣਾਏ ਤੇ ਸਮੀ ਤਮੋੜਾ ਮਰ ਇੱਥੇ ਬੈਠਾ ਸੀ ਤੇ ਦੇਖੋ ਲੱਗੇ ਮੈਂ ਚੱਲ ਗਿਆ ਫੇਰ ਆਇਆ ਦੋ ਵੰਡਾਇਆ ਵਾਧਾ ਆਇਆ ਤੇ ਖਰਚਾ ਮਾਰ ਚੜੀ ਗਿਆ ਤੇ ਇੱਕ ਬਿੰਦੂ ਆ ਜੀ ਹੁਣ ਮਰਵਾਇਆ ਮਾੜਾ ਪੰਜ ਛੇ ਜੜੇ ਸੀ ਪੰਜ ਛੇ ਜੜੇ ਹੋਰ ਸੁਬਾਹ ਚ ਆਏ ਕੀ ਮੰਗ ਕਰਦੇ ਹੋ ਸਾਨੂੰ ਸਾਫ ਚਾਹੀਦਾ ਠੀਕ ਹੈ ਪੰਜੀ ਹੋਣੀ ਚਾਹੀਦੀ ਮੇਰਾ ਨਾਮ ਭਾਈ ਜੁਗੇਸ਼ ਆ ਕਿਹੜੇ ਪਿੰਡ ਚੋਂ ਤਾਂ ਆ ਜੀ ਇੱਥੇ ਸਦਵਾ ਹੀ ਸਤਵਾ ਦੇ ਤੇ ਖੜੇ ਤੇ ਸਾਹਮਣੇ ਇਹਨਾਂ ਦੀ ਬੈਸਫਸਾਈ ਚੱਲ ਰਹੀ ਸੀ ਕਿਦੀ ਗੱਲ ਇਹ ਦੋਨਾਂ ਦੀ ਆਪਸ ਚ 19 ਦੀ ਤੇ ਸੇਮੇ ਦੀ ਤਿਆ ਨਦੀ ਬੈਸਬਸਾਈਟ ਚੱਲੇ ਗਈ ਤੇ ਸੈਮੇ ਨੇ ਮਾਰਤੀ ਚਪੇੜ ਤੋਂ ਉਹਨਾਂ ਚਪੇੜ ਮਾਰਤੀ ਨਾਲ ਦੇਹੀ ਤਿੰਨ ਕੁੜੀਆਂ ਨਾਲ ਜਨਾਨੀਆਂ ਦੀ ਸੀ ਚਾਰ ਜਣੇ ਤੇ ਪੰਜਮਾ ਆਪ ਚਾਰਾਂ ਨੇ ਫੜਿਆ ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਨਾਲ ਉਸ ਟਾਈਮ ਕੱਲਾ ਹੀ ਉਮਰ ਹੀ ਕੋਈ 25 26 ਹਾਂਜੀ ਕਿਰਚਾ ਤਿੰਨ ਆਹ ਮੌਕੇ ਤੇ ਜਾਂਦੇ ਆਂਦੇ ਗੱਡੀ ਲਿੰਦੇ ਦੱਤ ਹੋ ਗਈ ਪੁਲਸ ਪ੍ਰੋਸੈਸ਼ਨ ਪਹੁੰਚੀ ਹਾਂ ਪੁਲਸ ਪ੍ਰੋਸੈਸ਼ਨ ਪਹੁੰਚੀ ਇਹ ਪ੍ਰਸ਼ਾਸ਼ਨ ਦੀ ਉਮੀਦ ਕਰਦੇ ਹਾਂ ਕਿ ਮੰਗ ਕਰਦੇ ਆ ਬਾਹਰ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਇੱਕ ਮਰ ਕਰਾਉਣਾ ਕਰ ਕਰੇਗਾ ਵਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ ਉਹਦੀ ਡੈਥ ਹੋ ਗਈ ਸੀ ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ پارک ਕਰਨ ਤੋਂ ਝਗੜਾ ਹੋਇਆ ਸੀ ਜਿਹਦੇ ਵਿੱਚ ਤਰਸੇਮ ਲਾਲ ਅ ਰੇਖਾ ਦੇਵੀ ਰੋहिणी ਬਨੀਤਾ ਭੂਮਿਕਾ ਇਹ ਪੰਜ ਅਕਿਊਜ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ترسےਮ ਸਿੰਘ ਆ ਉਹ ਮੇਨ ਅਕਿਊਜ਼ ਹੈ ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਇੱਕ ਵਾਈਫ ਹੈ ਤਿੰਨ ਬੇਟੀਆਂ ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾ ਮਾਰ ਦਿੱਤੀ ਸੀ ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਰਸਤੇ 'ਚ ਉਹਦੀ ਡੈਥ ਹੋ ਗਈ ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾ ਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸ ਐਚ ਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਕੈਪਚਰ ਕੀਤਾ ਇਹਨਾਂ ਨੇ ਪੰਜੇ ਦੇ ਪੰਜੇ ਕਿਉਂ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ ਇਹਨਾਂ ਦੇ ਖਿਲਾਫ ਐਫ ਆਈ ਆ ਨੰਬਰ 304 ਅੰਡਰ ਸੈਕਸ਼ਨ 103 199 199 3 ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਦੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ ਮੁਜਰਮਾਨ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਕਿ ਜਿਹੜੀ ਇਹ ਜਾਰੀ ਰਹੀ ਸਰ ਜਿਹੜੇ ਮੁਜ਼ਰਮ ਹੈਗੇ ਇਹ ਨਾ ਇੱਕੋ ਪਰਿਵਾਰ ਦੇ ਇਹ ਇੱਕੋ ਪਰਿਵਾਰ ਦੇ ਆ ਫਿਰ ਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨਾ ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ ਬਨੀਤਾ ਤੇ ਭੂਮਿਕਾ ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ ਸਰ ਤੋਂ ਤਾਂ ਨਹੀਂ ਚਾਹੀਦਾ ਉਹਨੂੰ ਇਨਸਾਫ ਚਾਹੀਦਾ ਭਾਈ ਜੀ ਫੋਨ ਕਰਾ ਲਾ ਬੰਦਾ ਮਾਰਿਆ ਉਦੋਂ ਮਰੇ ਉਹਨੂੰ ਫਾਂਸੀ ਹੋਏ ਮੁੜਾ ਆਇਆ ਨਾ ਫੋਨ ਕੀਤਾ ਉਸ ਬੰਦੇ ਨਾਲ ਪੀਅ ਧੇਰ ਲੋ ਤੇ ਫਿਰ ਇਹਨੇ ਕਿਰਚਾ ਮਾਰਿਆ ਦੋ ਕੁੜੀਆਂ ਨਾਲ ਇੱਕ ਪਿਓ ਆ ਉਹਨਾਂ ਸਾਰੇ ਲੈਣ ਦਿੱਤਾ ਇਹਨਾਂ ਕੁੜੀਆਂ ਦਾ ਇੱਕ ਮਾਰਾ ਇਹਨਾਂ ਕੁੜੀਆਂ ਦਾ ਸਾਰੇ ਅੱਛਾ ਰੋ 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 ਫੋਨ ਦੇ ਦਿੱਤਾ ਆਮ ਪਾਰਟੀ ਬਣੀ ਦਾ ਲੋਕਾਂ ਨੂੰ ਛੇਕਾਉਗਾ ਵੱਡ ਵੱਡ ਕੇ ਸੋੜ ਦੇਗੀ ਆ ਪਾਰਟੀ ਜਨਮ ਵਾਲਾ ਪਿੰਡ ਆਣਾ ਚੈਦਾ ਸਾਹੀ ਨੋ ਕਿਨ ਬੋਟ ਪਾਇ ਦੇ ਸਾਹੀ ਨਿਸ ਜੱਤ ਬੋਟ ਆਣਾ ਜਿਤਾਇਦਾ ਕਿਹੜਾ ਜ਼ਿੰਮੇਦਾਰਾ ਪਿੰਡ ਚ ਜਿਹਦਾ ਮਗਰ ਨਹੀਂ ਬੋਟ ਆਹੀ ਪਾਇ ਬਾਹ ਖੜੀ ਕਰਕੇ ਪਾਇ ਨੰਗੇ ਹੋ ਕੇ ਲੋਕਾਂ ਨੂੰ ਬੋਟ ਪਾਈ ਇਹ ਲੋਕਾਂ ਦਾ ਇਹ ਇਹ ਸਾਡੇ ਦਾ ਇੱਕ ਬਿਆਨ ਲੱਗੀ ਸਾਡੇ ਬੱਚੇ ਮਾਰੇ ਕਿ ਦੇ ਸਾਡੇ ਬੱਚੇ ਹੈ ਅਸੀਂ ਆਪਣੇ ਲੋਕਾਂ ਕਮਾਇਆ ਤੇ ਸੁੱਖ ਨੇ ਬੋਟਾਂ ਦਿੱਤੀਆਂ ਸਿੱਧੀ ਕਹੀਏ ਅਸੀਂ ਸ਼ੇਰ ਬਣਾਉਣਾ ਕੋਈ ਮੰਗਣੀ ਸਾਡੇ ਹਾਲੇ ਤੋਰਾਂ ਦਾ ਕੀ ਭਾ ਜਿਹੜਾ ਨੂੰ ਫਾਂਸੀ ਦਾ ਹੁਕਮ ਹੋਇਆ I didn't.